ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel Brar kitchen recipe 'ਚ। ਕਿਵੇਂ ਹੋ ਸਾਰੇ? ਉਮੀਦ ਕਰਦੇ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਆਓ ਆਪਾਂ ਅੱਜ ਦੀ ਵੀਡੀਓ ਕਰਦੇ ਸ਼ੁਰੂ।
ਅੱਜ ਅਸੀਂ ਬਣਾਵਾਂਗੇ tikki ਚਾਟ। ਇਹਦੇ ਵਾਸਤੇ ਜੋ ਵੀ ਸਾਨੂੰ ਸਮਾਨ ਚਾਹੀਦਾ ਤੁਹਾਨੂੰ ਇੱਕ ਵਾਰੀ ਦੱਸ ਦਿੰਨੇ ਆ। ਇਹਦੇ ਵਾਸਤੇ ਅਸੀਂ ਲਏ ਆਲੂ, ਅਸੀਂ 4 ਤੋਂ 5 ਆਲੂ ਲੈ ਲਏ ਤੇ ਉਹਨਾਂ ਨੂੰ ਉਬਾਲ ਕੇ ਛਿੱਲ ਕੇ ਠੰਡੇ ਕਰ ਲਿਆ ਹੈ। ਇੱਧਰ ਲਿਆ ਸੀ ਬ੍ਰੈਡ। ਬ੍ਰੈਡ ਤੁਸੀਂ ਆਪਦੀ ਮਰਜ਼ੀ ਨਾਲ ਕੋਈ ਵੀ ਲੈ ਸਕਦੇ ਹੋ, ਵਾਈਟ ਬ੍ਰੈਡ ਜਾਂ ਬਰਾਊਨ ਬ੍ਰੈਡ। ਦੋ ਅਸੀਂ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਬਰੀਕ ਕੱਟ ਲਿਆ। ਇੱਕ ਲਈ ਹਰੀ ਮਿਰਚ, ਉਹਨੂੰ ਵੀ ਅਸੀਂ ਬਰੀਕ ਕੱਟ ਲਿਆ। ਬਾਕੀ ਜਿਹੜਾ ਲੂਣ ਮਿਰਚ ਜਾਂ ਕੋਈ ਮਸਾਲਾ ਪਾਉਣਾ ਉਹ ਤੁਹਾਨੂੰ ਅਸੀਂ ਨਾਲ ਦੀ ਨਾਲ ਦੱਸਾਂਗੇ। ਹੁਣ ਅਸੀਂ ਆਲੂਆਂ ਨੂੰ ਮੈਸ਼ ਕਰ ਲਾਂਗੇ। ਆਲੂ ਪੂਰੀ ਤਰ੍ਹਾਂ ਠੰਡੇ ਹੋਣੇ ਚਾਹੀਦੇ ਆ। ਜੇ ਠੰਡੇ ਹੋਣਗੇ ਤਾਂ ਪੂਰੀ ਤਰ੍ਹਾਂ ਮੈਸ਼ ਹੋ ਜਾਣਗੇ ਤੇ tikki ਵੀ ਵਧੀਆ ਬਣ ਕੇ ਤਿਆਰ ਹੋਊਗੀ। ਜਿਹੜੀ ਰੈਸਪੀ ਅੱਜ ਅਸੀਂ ਬਣਾ ਰਹੇ ਹਾਂ ਇਹਨੂੰ ਤੁਸੀਂ tikki ਚਾਟ ਵੀ ਕਹਿ ਸਕਦੇ ਹੋ ਜਾਂ ਬ੍ਰੈਡ ਆਲੂ ਚਾਟ ਵੀ ਕਹਿ ਸਕਦੇ ਹੋ। ਆਲੂ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲੈਣੇ ਆ। ਜਿੰਨੇ ਆਲੂ ਵਧੀਆ ਮੈਸ਼ ਹੋਣਗੇ ਉਨੀ tikki ਆਪਣੀ ਵਧੀਆ ਬਣੂਗੀ। ਜੇਕਰ ਕਦੇ ਵੀ ਤੁਹਾਡਾ ਬਾਜ਼ਾਰ ਦੀ tikki ਜਾਂ ਕੋਈ ਵੀ ਚਟਪਟੀ ਚੀਜ਼ ਖਾਣ ਨੂੰ ਜੀ ਕਰੇ ਤਾਂ ਤੁਸੀਂ 5 ਮਿੰਟਾਂ ਦੇ ਵਿੱਚ ਇਹ ਰੈਸਪੀ ਬਣਾ ਕੇ ਤਿਆਰ ਕਰਕੇ ਖਾ ਸਕਦੇ ਹੋ। ਆਲੂ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਏ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼। ਸਾਰੇ ਨਹੀਂ ਪਾਉਣੇ, ਥੋੜੇ ਜਿਹੇ ਰੱਖ ਲੈਣੇ ਆ ਉੱਪਰੋਂ tikki ਨੂੰ ਡੈਕੋਰੇਟ ਕਰਨ ਵਾਸਤੇ। ਨਾਲ ਹੀ ਅਸੀਂ ਇਹਦੇ ਵਿੱਚ ਪਾ ਦਿਆਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਤੁਹਾਡੀ ਮਰਜ਼ੀ ਹੈ, ਤੁਸੀਂ ਸਕਿੱਪ ਵੀ ਕਰ ਸਕਦੇ ਹੋ ਇਹਨਾਂ ਨੂੰ। ਲੂਣ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ, ਕੁੱਟਿਆ ਹੋਇਆ ਜੀਰਾ ਪਾਊਡਰ, ਚਾਟ ਮਸਾਲਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਆਲੂ ਠੰਡੇ ਹੋ ਗਏ ਆ ਤੇ ਚਮਚੇ ਨਾਲ ਨਹੀਂ ਮਿਕਸ ਹੁੰਦੇ, ਇਸੇ ਕਰਕੇ ਅਸੀਂ ਹੱਥ ਨਾਲ ਮਿਕਸ ਕਰਾਂਗੇ ਇਹਨਾਂ ਨੂੰ। ਅਸੀਂ ਆਲੂਆਂ ਦੇ ਵਿੱਚ ਸਾਰਾ ਮਟੀਰੀਅਲ ਮਿਕਸ ਕਰ ਲਿਆ ਏ ਤੇ ਆਓ ਹੁਣ ਅਸੀਂ ਜਿਹੜੇ ਬ੍ਰੈਡ ਲਏ ਸੀ ਉਹਨਾਂ ਨੂੰ ਕੱਟ ਲਾਂਗੇ। ਅਸੀਂ ਇੱਕ ਬ੍ਰੈਡ ਲੈ ਲੈਣਾ। ਤੁਸੀਂ ਕੋਈ ਵੀ ਤਿੱਖੀ ਕੌਲੀ ਜਾਂ ਗਲਾਸ ਲੈ ਕੇ ਬ੍ਰੈਡ ਨੂੰ ਇਸ ਤਰ੍ਹਾਂ ਵਿਚਾਲਿਓਂ ਗੋਲ ਕੱਟ ਲੈਣਾ ਏ। ਸਾਰੇ ਬ੍ਰੈਡ ਅਸੀਂ ਇਸੇ ਤਰ੍ਹਾਂ ਬਣਾ ਕੇ ਰੱਖ ਲੈਣੇ ਆ। ਜਿਹੜੇ ਇਹਦੇ ਸਾਈਡਾਂ ਵਾਲਾ ਉਹਨੂੰ ਅਸੀਂ ਸਿੱਟਣਾ ਨਹੀਂਗਾ, ਉਹਦਾ ਅਸੀਂ ਬ੍ਰੈਡ ਕ੍ਰਮਸ ਬਣਾ ਕੇ ਤਿਆਰ ਕਰ ਸਕਦੇ ਹਾਂ। ਜਿੰਨੀਆਂ ਅਸੀਂ ਟਿੱਕੀਆਂ ਬਣਾਉਣੀਆਂ ਸੀ ਉਹਨੇ ਬ੍ਰੈਡ ਕੱਟ ਲੈਣੇ ਆ। ਅਸੀਂ 6 ਬ੍ਰੈਡ ਕੱਟ ਲਏ ਆ ਤੇ ਆਓ ਹੁਣ ਅਸੀਂ ਇਹਦੀ tikki ਬਣਾਉਣੇ ਆ। ਬ੍ਰੈਡ ਅਸੀਂ ਇਸ ਤਰ੍ਹਾਂ ਗੋਲ ਕੱਟ ਲਿਆ ਤੇ ਜਿਹੜਾ ਅਸੀਂ ਆਲੂ ਦਾ ਮਟੀਰੀਅਲ ਤਿਆਰ ਕੀਤਾ ਸੀ ਹੁਣ ਉਹ ਲਾਵਾਂਗੇ ਇਹਦੇ ਉੱਪਰ। ਚੰਗੀ ਤਰ੍ਹਾਂ ਸਾਰੇ ਬ੍ਰੈਡ ਦੇ ਉੱਪਰ ਲਾ ਲੈਣਾ ਸੀ। ਲਓ ਜੀ, ਅਸੀਂ ਇੱਕ ਬ੍ਰੈਡ ਦੇ ਉੱਪਰ ਇਸ ਤਰ੍ਹਾਂ ਆਲੂ ਲਾ ਲਏ ਆ ਤੇ ਬਾਕੀ ਸਾਰੇ ਵੀ ਅਸੀਂ ਇਸੇ ਤਰ੍ਹਾਂ ਹੀ ਬਣਾ ਕੇ ਤਿਆਰ ਕਰ ਲੈਣੇ ਆ। ਜਿਹੜੇ ਅਸੀਂ ਬ੍ਰੈਡਾਂ ਦੇ ਪੀਸ ਕੱਟੇ ਸੀ ਸਾਰਿਆਂ ਦੇ ਉੱਪਰ ਅਸੀਂ ਆਲੂ ਲਾ ਕੇ ਇਸ ਤਰ੍ਹਾਂ tikki ਦੀ ਸ਼ੇਪ 'ਚ ਇਹਨਾਂ ਨੂੰ ਬਣਾ ਲਿਆ ਹੈ। ਆਓ ਹੁਣ ਅਸੀਂ ਇਹਨਾਂ ਨੂੰ ਕਰਦੇ ਹਾਂ ਫਰਾਈ। Tikki ਅਸੀਂ ਬਣਾਵਾਂਗੇ ਤਵੇ ਤੇ। ਤੁਸੀਂ ਤਵੇ ਦੇ ਉੱਪਰ ਕੋਈ ਵੀ ਰਿਫਾਈਂਡ, ਦੇਸੀ ਘਿਓ ਜਾਂ ਸਰ੍ਹੋਂ ਦਾ ਤੇਲ ਲਾ ਸਕਦੇ ਹੋ। ਤਵੇ ਨੂੰ ਅਸੀਂ ਪੂਰੀ ਤਰ੍ਹਾਂ ਗਰਮ ਹੋਣ ਦੇਵਾਂਗੇ ਪਹਿਲਾਂ ਤੇ ਅਸੀਂ ਇਸ ਤਰ੍ਹਾਂ ਇੱਕ ਇੱਕ ਬ੍ਰੈਡ ਕਰਕੇ ਇਹਦੇ ਉੱਪਰ ਰੱਖਾਂਗੇ ਤੇ ਇਹਦੇ ਸਾਈਡਾਂ ਤੇ ਵੀ ਥੋੜਾ ਥੋੜਾ ਘਿਓ ਲਾ ਦਿਆਂਗੇ ਤਾਂ ਕਿ ਥੱਲਿਓਂ ਚਿਪਕੇ ਨਾ। ਤੇ ਗੈਸ ਦੀ ਫਲੇਮ ਅਸੀਂ ਮੀਡੀਅਮ ਰੱਖਣੀ ਆ। ਹੁਣ ਇਹਦੀ ਅਸੀਂ ਦੂਜੀ ਸਾਈਡ ਕਰ ਦਿਆਂਗੇ ਜਿੱਥੇ ਅਸੀਂ ਆਲੂ ਲਾਏ ਸੀ।
ਇਸੇ ਤਰ੍ਹਾਂ ਹੀ ਅਸੀਂ ਫੇਰ ਇਹਦੇ ਸਾਈਡਾਂ ਤੇ ਘਿਓ ਲਾ ਦਿਆਂਗੇ ਤਾਂ ਕਿ ਆਲੂ ਜਿਹੜੇ ਚੰਗੀ ਤਰ੍ਹਾਂ ਪੱਕ ਜਾਣ। ਵੈਸੇ ਤਾਂ ਆਲੂ ਉਬਲੇ ਵੇ ਆ, ਪਰ ਜਿੰਨਾ ਅਸੀਂ ਇਹਨਾਂ ਨੂੰ ਭੁੰਨਾਂਗੇ ਇਹਦਾ ਟੇਸਟ ਵਧੀਆ ਆਊਗਾ। ਤੁਸੀਂ ਦੇਖ ਸਕਦੇ ਹੋ ਇੱਕ ਸਾਈਡ ਅਸੀਂ ਇਹਦੀ ਚੰਗੀ ਤਰ੍ਹਾਂ ਪਕਾ ਲਈ ਆ। ਲਓ ਜੀ, ਆਪਣੀ tikki ਬਣ ਕੇ ਹੋ ਗਈ ਆ ਤਿਆਰ ਤੇ ਇਹਨੂੰ ਆਪਾਂ ਇੱਕ ਪਲੇਟ 'ਚ ਕੱਢ ਲਾਂਗੇ। ਜਿਹੜੀਆਂ ਬਾਕੀ ਦੀਆਂ ਰਹਿੰਦੀਆਂ ਉਹ ਵੀ ਆਪਾਂ ਇਸੇ ਤਰ੍ਹਾਂ ਹੀ ਬਣਾ ਕੇ ਤਿਆਰ ਕਰ ਲੈਂਦੇ ਆ। ਲਓ ਜੀ, ਆਪਣੀ ਦੂਜੀ ਵੀ aloo tikki ਬਣ ਕੇ ਤਿਆਰ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਲੱਗ ਰਹੀ ਆ। ਲਓ ਜੀ, ਆਪਣੀ ਗਰਮਾ ਗਰਮ tikki ਬਣ ਕੇ ਹੋ ਗਈ ਆ ਤਿਆਰ ਤੇ ਆਓ ਹੁਣ ਅਸੀਂ ਇਹਨੂੰ ਕਰਦੇ ਹਾਂ ਸਰਵ। ਅਸੀਂ ਇੱਕ ਪਲੇਟ ਲੈ ਲੈਣੀ, ਉਹਦੇ ਵਿੱਚ ਇਸ ਤਰ੍ਹਾਂ ਦੋ ਟਿੱਕੀਆਂ ਰੱਖ ਲੈਣੀਆਂ ਹੈ। ਇਹਦੇ ਉੱਪਰ ਅਸੀਂ ਪਾਵਾਂਗੇ ਦਹੀਂ, ਤੁਸੀਂ ਮਿੱਠੀ ਦਹੀਂ ਵੀ ਪਾ ਸਕਦੇ ਹੋ। ਉੱਪਰ ਪਾਵਾਂਗੇ ਟੋਮੈਟੋ ਸੌਸ, ਤੁਸੀਂ ਘਰ ਦੀ ਬਣੀ ਹੋਈ ਮਿੱਠੀ ਚਟਨੀ ਵੀ ਪਾ ਸਕਦੇ ਹੋ। ਪਿਆਜ਼, ਉੱਪਰ ਪਾਵਾਂਗੇ ਚਾਟ ਮਸਾਲਾ, ਉੱਪਰ ਪਾਵਾਂਗੇ ਭੁਜੀਆ, ਆਲੂ ਭੁਜੀਆ। ਤੁਸੀਂ ਜਿਹੜਾ ਤੁਹਾਡਾ ਪਸੰਦ ਦਾ ਭੁਜੀਆ ਤੁਸੀਂ ਉਹ ਪਾ ਸਕਦੇ ਹੋ। ਲਓ ਜੀ, ਆਪਣੀ aloo tikki ਬਣ ਕੇ ਤਿਆਰ ਹੋ ਗਈ। ਤੁਸੀਂ ਇਹਨੂੰ aloo tikki ਵੀ ਕਹਿ ਸਕਦੇ ਹੋ, bread aloo tikki ਵੀ ਕਹਿ ਸਕਦੇ ਹੋ। 5 ਮਿੰਟਾਂ ਵਿੱਚ ਹੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਹ ਰੈਸਪੀ ਆਪਣੇ ਘਰ ਵਿੱਚ ਤਿਆਰ ਕਰਨੀ, ਖਾਣੀ ਤੇ ਫਿਰ ਸਾਨੂੰ ਦੱਸਣਾ ਵੀ ਤੁਹਾਡੀ ਰੈਸਪੀ ਕਿਸ ਤਰ੍ਹਾਂ ਦੀ ਬਣੀ ਆ।
ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲੈਣਾ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਤੇ ਮੇਰੀ ਆਉਣ ਵਾਲੀ ਹਰ ਨਵੀਂ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਵੇਖ ਸਕੋ। ਮਿਲਦੇ ਕਿਸੇ ਦੂਸਰੀ ਵੀਡੀਓ ਵਿੱਚ ਕੋਈ ਹੋਰ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ।